ਲੋਕ ਸਭਾ ਚੋਣਾਂ ਵੀਹ ਸੌ ਚੌਵੀ ਤੋਂ ਪਹਿਲਾਂ ਜੋ ਮਾਹੌਲ ਨੇ, ਜੋ ਸਿਆਸੀ ਸਰਗਰਮੀਆਂ ਨੇ, ਸਾਰੇ ਜਾਣਦੇ ਨੇ, ਪਰ ਜਦੋਂ ਚੋਣ ਜਾਬਤਾ ਲੱਗਿਆ ਹੋਵੇ ਤੇ ਪੈਰ ਜਿਹੜਾ ਕਦਮ ਹੈ ਫੂਕ ਫੂਕ ਕੇ ਰੱਖਣਾ ਪੈਂਦਾ ਹੈ ਕਿ ਕਿਤੇ ਕੋਈ ਉਲੰਘਣਾ ਨਾ ਹੋ ਜਾਵੇ। ਪਰ ਚੋਣ ਜਾਬਤੇ ਦੀ ਉਲੰਘਣਾ ਸ਼ਰੇਆਮ ਹੋਈ ਹੈ। ਇਹ ਸ਼ਰੇਆਮ ਹੋਈ ਕਿੱਥੇ ਹੈ? ਪੰਜਾਬ ਦੇ ਅੰਦਰ। ਪੰਜਾਬ 'ਚ ਵੀ ਕਿੱਥੇ, ਸਿਰਫ ਇੱਕ ਕੋਨੇ 'ਚ ਨਹੀਂ ਹੋ ਰਹੀ, ਹੋਰਨਾਂ ਕਈ ਥਾਵਾਂ ਤੇ ਵੀ ਹੋ ਰਹੀ ਹੋਵੇਗੀ। ਪਰ ਸਭ ਤੋਂ ਪਹਿਲਾਂ ਇਸ ਨੂੰ ਉਜਾਗਰ ਕਰਨ ਦਾ ਜਿਹੜਾ ਕੰਮ ਕੀਤਾ ਉਹ R T I activist Manik Goyal ਨੇ। ਰਾਜਪੁਰਾ ਦੇ ਇੱਕ ਸਿਨੇਮੇ ਹਾਲ ਦੀ ਤਸਵੀਰ ਆ ਜਿਹੜੀ ਉਹ ਬਾਹਰ ਆਉਂਦੀ ਹੈ ਉਹਨਾਂ ਦੇ ਐਕਸ ਪੋਸਟ ਦੇ ਜ਼ਰੀਏ, ਜਿਸ ਤੋਂ ਬਾਅਦ ਫਿਰ ਭਾਜੜਾਂ ਪੈਂਦੀਆਂ ਨੇ। ਫਿਰ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਵੀ ਸੋਚਣਾ ਪੈਂਦਾ ਇਹਦੇ ਉੱਤੇ, ਜਿਹੜਾ ਧਿਆਨ ਕੇਂਦਰਿਤ ਹੋ ਜਾਂਦਾ ਹੈ। ਉਸ ਤੋਂ ਪਹਿਲਾਂ ਕੋਈ ਨਹੀਂ ਸੀ ਧਿਆਨ ਦੇ ਰਿਹਾ, ਤੇ ਉਹ ਜਿਹੜੀ ਉਹਨਾਂ ਨੇ ਗੱਲ ਸਾਹਮਣੇ ਲੈ ਕੇ ਆਉਂਦੀ ਹੈ ਉਸ ਤੋਂ ਸਾਫ਼ ਹੋ ਗਿਆ ਕਿ ਸੱਤਾ ਧਿਰ ਵੀ ਜੇਕਰ ਇਸ ਢੰਗ ਦੇ ਨਾਲ ਹਾਲੇ ਵੀ ਮਸ਼ਹੂਰੀਆਂ ਤੇ ਮਸ਼ਹੂਰੀਆਂ ਕਰੀ ਜਾਵੇ, ਹਾਲਾਂਕਿ ਇਸ ਸਰਕਾਰ ਨੂੰ ਮਸ਼ਹੂਰੀਆਂ ਦੇ ਕਰਕੇ ਕਾਫੀ ਕੁਝ ਸੁਣਨਾ ਪਿਆ ਕਿਉਂਕਿ ਬਜਟ ਵੱਡੇ ਸੀ, ਇੱਥੇ ਹੀ ਨਹੀਂ ਪੰਜਾਬ ਦੇ ਅੰਦਰ ਬਾਹਰ ਵੀ ਮਸ਼ਹੂਰੀਆਂ ਕੀਤੀਆਂ ਗਈਆਂ। ਇਸ ਮਸਲੇ ਨੇ ਕਾਫੀ ਜ਼ਿਆਦਾ ਸਰਗਰਮੀ ਫੜੀ ਹੈ। ਹਾਲਾਂਕਿ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਵਿਰੋਧੀ ਧਿਰਾਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਉਹ ਆਮ ਤੌਰ ਦੇ ਉੱਤੇ ਪੰਜਾਬੀ ਜਿਹੜੇ ਥੋੜੇ ਅਣਖ ਦੇ ਨਾਲ ਜਿਹੜਾ ਸਵਾਲ ਕਰਨਾ ਜਾਣਦੇ ਉਹ ਕਰਦੇ। ਉਹਨਾਂ ਵਿੱਚੋਂ ਇੱਕ ਨੇ manik goyal R T I activist, ਉਹ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਦੇ ਉੱਤੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਉਂ ਲੱਗਿਆ ਕਿ ਇਸ ਵਕਤ ਇਸ ਮਸਲੇ ਨੂੰ ਸਭ ਦੇ ਸਾਹਮਣੇ ਰੱਖਣਾ ਚਾਹੀਦਾ। ਤਾਂ ਮਾਨਿਕ ਗੋਇਲ ਸਾਡੇ ਨਾਲ ਨੇ। ਆ ਗੋਇਲ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਉਸ ਪੋਸਟ ਦੇ ਜ਼ਰੀਏ ਉਸ ਹਵਾਲੇ ਨਾਲ ਪੁੱਛਣਾ ਚਾਹੁੰਦਾ ਕਿ ਤੁਹਾਡੇ ਧਿਆਨ 'ਚ ਕਿਵੇਂ ਆਉਂਦਾ ਕਿ ਹਾਲੇ ਵੀ ਪੰਜਾਬ ਸਰਕਾਰ ਦੀਆਂ ਮਸ਼ਹੂਰੀਆਂ ਥੀਏਟਰਾਂ 'ਚ ਚੱਲ ਰਹੀਆਂ?
ਦੇਖੋ ਜੀ, ਜਦੋਂ ਵੀ ਚੋਣ ਜਾਬਤਾ ਲੱਗ ਜਾਂਦਾ ਉਦੋਂ ਜਿਹੜਾ ਸਰਕਾਰ ਹੁੰਦੀ ਹੈ, ਸਰਕਾਰ ਦਾ ਕਿਸੇ ਵੀ ਪਾਰਟੀ ਨੂੰ ਪ੍ਰਮੋਟ ਕਰਨਾ ਨਹੀਂ ਬਣਦਾ।
ਜੀ, ਜੀ।
ਉਹ ਚੋਣ ਜਾਬਤੇ ਦੀ ਉਲੰਘਣਾ ਹੁੰਦੀ ਹੈ, ਚਾਹੇ ਉਹ ਪਾਰਟੀ ਸੱਤਾ ਦੇ ਵਿੱਚ ਹੀ ਕਿਉਂ ਨਾ ਹੋਵੇ।
ਜੀ।
ਜਿਹੜੀਆਂ ਪੰਜਾਬ ਸਰਕਾਰ ਦੀਆਂ ਐਡਸ ਨੇਗੀਆਂ, ਜਿਹੜੀਆਂ ਇਸ਼ਤਿਹਾਰਬਾਜ਼ੀ ਹੈ, ਜਿਹੜੀਆਂ ਇਹਨਾਂ ਨੇ ਫਿਲਮਾਂ ਬਣਾਈਆਂ ਹੋਈਆਂ ਨੇ ਕੋਈ ਪ੍ਰਮੋਟ ਕਰਨ ਵਾਸਤੇ, ਉਹ ਹਜੇ ਵੀ, ਮੇਰਾ ਇੱਕ ਦੋਸਤ ਫਿਲਮ ਦੇਖਣ ਗਿਆ, ਉਹਨੇ ਦੱਸਿਆ ਕਿ ਮੈਂ ਰਿਕਾਰਡ ਕਰਕੇ ਭੇਜ ਰਿਹਾ ਤੇ ਇਹ ਸਿਨੇਮੇ ਦੇ ਵਿੱਚ ਹਜੇ ਵੀ ਚੱਲਦੀਆਂ ਪਈਆਂ ਨੇ।
ਜੀ ਜੀ,
ਤੁਸੀਂ ਦੇਖੋ ਕਿ ਸੋਲਾਂ ਤਰੀਕ ਨੂੰ ਚੋਣ ਜਾਬਤਾ ਲੱਗਿਆ ਸੀਗਾ ਤੇ ਅੱਜ ਕਰੀਬ ਇੱਕੀ ਦਿਨ ਹੋ ਗਏ ਆ ਚੋਣ ਜਾਬਤਾ ਲੱਗੇ ਨੂੰ, ਤੇ ਅਜੇ ਤੱਕ ਉਹ ਜਿਹੜੇ ਇਸ਼ਤਿਹਾਰ ਨੇ ਉਹ ਚੱਲਦੇ ਪਏ ਨੇ, ਜਿਹੜੇ ਕਿ ਚੋਣ ਜਾਬਤੇ ਦੀ ਸ਼ਰੇਆਮ ਉਲੰਘਣਾ ਹੈ।
ਹੂੰ ਬਿਲਕੁਲ, ਹੂੰ ਬਿਲਕੁਲ।
ਉਹ ਏਦਾਂ ਨਹੀਂ ਕਿ ਕਿਸੇ ਨੇ ਕੋਈ ਬਿਆਨ ਦਿੱਤਾ ਚੋਰੀ ਛਿਪੇ, ਕਿਸੇ ਨੂੰ ਨਹੀਂ ਪਤਾ ਲੱਗਿਆ, ਚਲੋ ਉਹ ਹੁੰਦਾ ਅਕਸਰ ਛੋਟੀਆਂ-ਮੋਟੀਆਂ ਗੱਲਾਂ ਚੋਣ ਜਾਬਤੇ 'ਚ, ਪਰ ਜਿਹੜੇ ਥੀਏਟਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜੀ ਐਡ ਸ਼ਰੇਆਮ ਚੱਲਣੀ, ਤੇ ਇਹ ਦੇਖੋ ਵੀ ਕਿਹੜੇ-ਕਿਹੜੇ ਬੰਦਿਆਂ ਦੀ ਮਿਲੀ ਭੁਗਤ ਹੋਊਗੀ।
ਹੂੰ ਹੂੰ ਜੀ, ਹੂੰ
Theatre ਦੇ ਵਿੱਚ ਕੋਈ ਇੱਕ ਬੰਦਾ ਤੇ ਜਾਂਦਾ ਨਹੀਂ, ਉੱਥੇ ਅਨੇਕਾਂ ਹੀ ਬੰਦੇ ਜਾਂਦੇ ਆ, ਤੇ ਉਹ ਜਿਹੜਾ ਚੱਲਦਾ ਰਿਹਾ ਉਹ ਹੋ ਸਕਦਾ ਪਹਿਲਾਂ ਵੀ ਕੋਈ ਕੰਪਲੇਂਟ ਹੋਈ ਹੋਵੇ।
ਹੂੰ ਬਿਲਕੁਲ ਹੂੰ
ਇਸੇ ਕਰਕੇ ਮੈਨੂੰ ਲੱਗਿਆ ਕਿ ਇਹ ਮਸਲਾ ਜਨਤਕ ਕਰਨਾ ਚਾਹੀਦਾ।
ਹੂੰ
ਇਸ ਲਈ ਮੈਂ ਇਹਨੂੰ ਟਵਿੱਟਰ ਤੇ ਵੀ ਲਿਖਿਆ, ਇਹਨੂੰ ਫੇਸਬੁੱਕ ਤੇ ਵੀ ਲਿਖਿਆ, ਤੇ ਇਸ ਤੋਂ ਬਾਅਦ ਇਹਦੀ ਇੱਕ ਫਾਰਮਲ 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 ਕੰਪਲੇਂਟ ਬਣਾ ਕੇ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਇੰਡੀਆ ਤੇ ਚੀਫ ਇਲੈਕਟਰਲ ਆਫੀਸਰ ਪੰਜਾਬ ਨੂੰ ਭੇਜੀ।
ਹੂੰ ਜੀ ਹੂੰ ਹੂੰ
ਜਿਹਦੇ ਵਿੱਚ ਅੱਜ ਪਤਾ ਲੱਗਿਆ ਕਿ ਉਹਨਾਂ ਨੇ ਜਿਹੜੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਸੈਕਟਰੀ ਤੇ ਜਿਹੜੇ dc patiala ਤੋਂ ਪਟਿਆਲਾ ਦੀ ਜਵਾਬ ਤਲਬੀ ਕੀਤੀ ਹੈ ਤੇ ਇਸ ਬਾਰੇ ਰਿਪੋਰਟ ਮੰਗੀ ਹੈ।
ਬਿਲਕੁਲ, ਇਹ ਗੱਲ ਸਭ ਦੇ ਸਾਹਮਣੇ ਹੁਣ ਆਈ ਹੈ। ਹੁਣ ਚੋਣ ਅਧਿਕਾਰੀ ਵੀ ਸਰਗਰਮ ਹੋ ਗਏ ਤੁਹਾਡੀ ਪਾਈ ਉਸ ਪੋਸਟ ਜਾਂ ਚੁੱਕੇ ਗਏ ਮੁੱਦੇ ਤੋਂ ਬਾਅਦ। ਪਰ ਇਹ ਅਕਸਰ ਹੀ ਹੁੰਦਾ ਰਿਹਾ, ਪਹਿਲਾਂ ਵਾਲੇ ਵੀ ਕਰਦੇ ਰਹੇ ਹੋਣਗੇ, ਪਰ ਹੁਣ ਤਾਂ ਘੱਟੋ ਘੱਟ ਇਸ ਗੱਲ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਸੀ। ਇਸ ਗੱਲ ਦੀ ਤਾਂ ਸਾਰੇ ਹੀ ਜਿਹੜੀ ਆਲੋਚਨਾ ਕਰ ਰਹੇ, ਕਿਉਂਕਿ ਤੁਹਾਡੀ ਅਸੀਂ ਪੋਸਟ ਦੇ ਥੱਲੇ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਆਏ, ਉੱਥੇ ਵੀ ਲੋਕਾਂ ਨੇ ਆਲੋਚਨਾ ਕੀਤੀ ਕਿ ਇਹ ਤੇ ਸ਼ਰੇਆਮ ਹੀ ਉਲੰਘਣਾ ਹੈ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਉਲੰਘਣਾ ਕੱਲੀ ਉੱਥੇ ਪਟਿਆਲੇ ਦੇ ਵਿੱਚ ਰਾਜਪੁਰਾ ਦੇ ਵਿੱਚ ਹੀ ਹੋ ਰਹੀ ਸੀ ਜਾਂ ਹੋਰਨਾਂ ਥਾਵਾਂ ਦੇ ਉੱਤੇ ਇਸੇ ਤਰ੍ਹਾਂ ਚੱਲ ਰਹੀ ਹੋ ਸਕਦੀ ਹੈ ਐਡ?
ਸੰਦੀਪ ਜੀ, ਮੈਨੂੰ ਹੋਰ ਵੀ ਕਈ ਬੰਦਿਆਂ ਨੇ ਕੱਲ ਤੋਂ ਬਾਅਦ ਦੱਸਿਆ ਕਿ ਅਸੀਂ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਹੈ, ਜਿਹੜੀ ਇਸ਼ਤਿਹਾਰਬਾਜ਼ੀ ਆ, ਉਹ ਫਿਲਮਾਂ ਦੇ ਵਿੱਚ ਰੀਸੈਂਟਲੀ ਟਾਈਮ ਦੇ ਵਿੱਚ ਦੇਖੀ ਪਿਛਲੇ ਇੱਕ ਦੋ ਹਫ਼ਤਿਆਂ ਦੇ ਵਿੱਚ। ਪਰ ਗੱਲ ਇਹ ਹੈ ਕਿ ਹਰ ਇੱਕ ਬੰਦਾ ਜਿਹੜਾ ਹੈਗਾ ਰਿਕਾਰਡ ਨਹੀਂ ਕਰਦਾ, ਹਰ ਇੱਕ ਬੰਦਾ ਜਿਹੜਾ ਹੈਗਾ ਉਸ ਪ੍ਰੂਫ ਨਹੀਂ ਰੱਖਦਾ। ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਕਿਸੇ ਨੂੰ ਦੁਬਾਰਾ ਇਸ ਚੀਜ਼ ਦਾ ਪਤਾ ਲੱਗੇ ਤੇ ਸਾਨੂੰ ਜ਼ਰੂਰ ਦੱਸਿਓ। ਹੁਣ ਇਹ ਜ਼ਿੰਮੇਵਾਰੀ ਚੋਣ ਕਮਿਸ਼ਨ ਦੀ ਹੈ।
ਬਿਲਕੁਲ।
ਹੁਣ ਇਹ ਜ਼ਿੰਮੇਵਾਰੀ ਜਿਹੜੇ ਸਿਬਨ ਸੀ ਜੀ ਨੇ, ਸਾਡੇ ਚੀਫ ਇਲੈਕਟਰਲ ਆਫੀਸਰ ਪੰਜਾਬ ਦੇ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜਿਹੜਾ ਇਹ ਮਸਲਾ ਹੈਗਾ ਇਹਨੂੰ ਚੰਗੇ ਤਰੀਕੇ ਨਾਲ ਘੋਖ ਕੀਤਾ ਜਾਵੇ ਤੇ ਬਕਾਇਦਾ ਪਤਾ ਕੀਤਾ ਜਾਵੇ ਕਿ ਕਿੱਥੇ ਕਿੱਥੇ ਇਸ਼ਤਿਹਾਰਬਾਜ਼ੀ ਚੱਲ ਰਹੀ ਹੈ, ਕਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਹੈਗੀ, ਕਿਹੜੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਪਲੱਸ ਡੀਸੀ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਇਸ ਦੇ ਵਿੱਚ, ਤੇ ਹੋਰ ਜਿਹੜੇ ਹੋ ਸਕਦਾ ਕੋਈ ਚੋਣ ਕਮਿਸ਼ਨ ਦਾ ਅਧਿਕਾਰੀ ਵੀ ਵਿੱਚ ਹੋਵੇ, ਤੇ ਇਹਦੀ ਸਾਰੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ election commission of India ਨੂੰ ਵੀ ਕਰਨੀ ਚਾਹੀਦੀ ਹੈ, ਤੇ ਤਾਂ ਕਿ ਕਿਤੇ ਵੀ ਇਸ ਤਰੀਕੇ ਦੀ ਜਿਹੜੀ ਉਲੰਘਣਾ ਨਾ ਹੋਵੇ। ਜੇ ਹੁਣ ਇਹ ਚਲਾਉਣਗੇ, ਇਹ ਸ਼ਰੇਆਮ ਸਰਕਾਰੀ ਅਮਲੇ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਸਰਕਾਰੀ ਪੈਸੇ ਤੇ ਲੋਕਾਂ ਦੇ ਪੈਸੇ ਜਿਹੜੇ ਉਹਨਾਂ ਟੈਕਸ ਦੇ ਪੈਸੇ ਤੇ ਉਹਦੇ ਨਾਲ ਐਡ ਚਲਾਈ ਜਾ ਰਹੀ ਹੈ ਤੇ aam aadmi party ਦੀ ਮਸ਼ਹੂਰੀ ਕੀਤੀ ਜਾ ਰਹੀ ਹੈ।
ਇੱਕ ਗੱਲ ਹੋਰ ਵੀ ਨੋਟ ਕਰਨ ਵਾਲੀ ਹੈ ਨਾ, ਕਿਉਂਕਿ ਚੋਣ ਜਾਬਤਾ ਜਦੋਂ ਲੱਗਦਾ ਹੈ ਸਾਰਿਆਂ ਨੂੰ ਇਹ ਪਤਾ ਹੁੰਦਾ ਹੈ ਕਿ ਚੋਣ ਕਮਿਸ਼ਨ ਹੈ ਨਾ ਜਿਹੜਾ ਜਾਂ ਚੋਣ ਅਧਿਕਾਰੀ ਨੇ, ਉਹ ਜਵਾਬ ਤਲਬੀ ਕਿਸੇ ਦੀ ਵੀ ਕਰ ਸਕਦੇ ਆ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਪੋਲੀਟੀਕਲ ਪਾਰਟੀਆਂ ਨੇ ਜਾਂ ਕੋਈ ਹੋਰ ਅਦਾਰਾ ਹੈ। ਤਾਂ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਤੇ ਜਵਾਬ ਤਲਬੀ ਕਰਨੀ ਹੁੰਦੀ ਹੈ। ਪਰ ਕਿਤੇ ਨਾ ਕਿਤੇ ਵੱਡੀ ਘਾਟ ਰੜਕਦੀ ਰਹੀ ਹੈ ਕਿ ਚੋਣ ਕਮਿਸ਼ਨ ਦੀ ਫਿਰ ਜਵਾਬ ਤਲਬੀ ਕਿਵੇਂ ਹੋਵੇ, ਕਿਉਂਕਿ ਅੱਜ ਕੱਲ੍ਹ ਤਾਂ ਇਹ ਵੀ ਦੇਖਣ ਨੂੰ ਮਿਲਿਆ ਕਿ ਭਾਰਤ ਸਰਕਾਰ ਵੀ ਲਿਖਿਆ ਜਾ ਰਿਹਾ ਨਾਲ ਚੋਣ ਕਮਿਸ਼ਨ ਦੇ, ਜਦੋਂ ਪ੍ਰੈਸ ਕਾਨਫਰੰਸ ਹੁੰਦੀ ਹੈ ਜਾਂ ਜਿਹੜੇ ਉਹ ਪੈਂਫਲੇਟ ਛਾਪੇ ਗਏ, ਕਿਉਂਕਿ ਆਜ਼ਾਦ ਜਿਹੜੀ ਹੈ ਹਸਤੀ ਹੈ ਇਸ ਦੀ ਕਿਤੇ ਨਾ ਕਿਤੇ ਉਹਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਨਿਘਾਰ ਆਇਆ ਉਸ ਵਿੱਚ, ਕਿਉਂਕਿ ਚੋਣ ਕਮਿਸ਼ਨ ਤੇ ਆਪਣੇ ਆਪ ਦੇ ਵਿੱਚ ਇੱਕ ਇੰਡੀਪੈਂਡੈਂਟ ਬਾਡੀ ਹੈ, ਪਰ ਉਹਦੇ ਨਾਲ ਵੀ ਭਾਰਤ ਸਰਕਾਰ ਲਿਖ ਦਿੱਤਾ ਗਿਆ। ਤੁਹਾਨੂੰ ਇਹ ਲੱਗਦਾ ਕਿ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਇਹੀ ਹਾਲ ਹੈ?
ਸੰਦੀਪ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਚੋਣ ਕਮਿਸ਼ਨ ਤੇ ਵੀ ਬਹੁਤ ਥਾਵਾਂ ਤੇ ਉਂਗਲਾਂ ਉੱਠਦੀਆਂ ਨੇ ਕਿ ਇਹ ਇੰਡੀਪੈਂਡੈਂਟ ਤਰੀਕੇ ਨਾਲ ਕੰਮ ਨਹੀਂ ਕਰਦੇ ਪਏ, ਤੇ ਈਵਨ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਉਂਗਲਾਂ ਇੱਥੇ ਪੰਜਾਬ 'ਚ ਵੀ ਉੱਠੀਆਂ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀਗੀ ਕਿ ਚੋਣ ਕਮਿਸ਼ਨ ਨੇ ਕਿਸੇ ਵੀ ਤਰੀਕੇ ਦਾ ਚੰਗਾ ਕੰਮ ਨਹੀਂ ਕੀਤਾ। ਉਦੋਂ ਵੀ ਜਿਹੜੇ ਚੀਫ ਇਲੈਕਟੋਰਲ ਆਫੀਸਰ ਸੀ ਇਹੀ ਸੀਗੇ।
ਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਘੱਟੋ ਘੱਟ ਹੁਣ ਇਹ ਮਸਲਾ ਜਦੋਂ ਸਾਹਮਣੇ ਆ ਗਿਆ, ਜਦੋਂ ਪ੍ਰੂਫ ਸਾਹਮਣੇ ਆ ਗਿਆ, ਵੀਡੀਓ ਸਾਹਮਣੇ ਆ ਗਈਆਂ, ਇਹ ਜਿਹੜੇ ਸਿਨੇਮੇ ਜਿਨ੍ਹਾਂ ਦੇ ਚੱਲਦੀ ਆ ਉਹਨਾਂ ਤੇ ਪਲੱਸ ਜਿਹੜੇ ਤੁਹਾਡੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਡੀਸੀ ਤੇ ਨਾਲ ਜਿਹੜੇ aam aadmi party ਦੇ ਕਿਹਦੇ ਕਹਿਣ ਤੇ ਇਹ ਜਿਹੜਾ ਚੱਲਦਾ ਰਿਹਾ। ਦੇਖੋ ਸਿਨੇਮਾ ਵਾਲੇ, ਕੋਈ ਵੀ ਸਿਨੇਮਾ ਵਾਲਾ, ਇਹ ਇਸ਼ਤਿਹਾਰਬਾਜ਼ੀ ਜਿਹੜੀ ਇੰਨੀ ਮਹਿੰਗੀ ਹੈ ਉਹ ਕੋਈ ਫ੍ਰੀ ਤੇ ਚਲਾਉਣ ਨਹੀਂ ਲੱਗਿਆ। ਇਹ aam aadmi party ਦੇ ਇਸ਼ਾਰੇ ਤੇ ਹੀ ਤੇ ਜਾਂ ਪੰਜਾਬ ਸਰਕਾਰ ਦੇ ਕਿਸੇ ਅਫਸਰਾਂ ਦੇ ਇਸ਼ਾਰੇ ਤੇ ਹੀ ਚੱਲ ਰਹੀ ਹੈ ਤੇ ਉਹਨਾਂ ਨੂੰ ਪੈਸੇ ਵੀ ਦਿੱਤੇ ਜਾ ਰਹੇ ਹੈ। ਤੇ ਇਹ ਸਾਰਾ ਜ਼ਿੰਮੇਵਾਰੀ ਹੁਣ ਦੇਖਣਾ ਇਹ ਹੋਵੇਗਾ ਕਿ ਸਿਬਨ ਸੀ ਜੀ ਇਹਨੂੰ ਇਹਦੇ ਉੱਤੇ ਗੰਭੀਰਤਾ ਦੇ ਨਾਲ ਇਹਦੀ ਜਾਂਚ ਕਰਦੇ ਆ ਜਾਂ ਫਿਰ ਉਸੇ ਤਰੀਕੇ ਦੇ ਨਾਲ ਮਸਲਾ ਜਿਹੜਾ ਝਾੜ ਝਾੜ ਕੇ ਇੱਕ ਪਾਸੇ ਸੁੱਟ ਦਿੱਤਾ ਜਾਂਦਾ।
ਹੂੰ ਤੁਸੀਂ ਪਹਿਲਾਂ ਵੀ ਮਸ਼ਹੂਰੀਆਂ ਵਾਲੇ ਮਸਲੇ ਦੇ ਉੱਤੇ ਕਾਫੀ ਕੁਝ ਬੋਲਦੇ ਰਹੇ, ਹਾਲਾਂਕਿ ਉਦੋਂ ਤਾਂ ਸਿੱਧੀ ਜ਼ਿੰਮੇਵਾਰੀ ਹੈ ਜਿਹੜੀ ਉਹ ਪੰਜਾਬ ਸਰਕਾਰ ਦੀ ਸੀ, ਕਿਉਂਕਿ ਅਧਿਕਾਰ ਖੇਤਰ ਉਹਨਾਂ ਦਾ, ਕਿਸ ਨੂੰ ਐਡ ਦੇਣੀ ਹੈ ਨਹੀਂ ਦੇਣੀ ਔਰ ਕਿੰਨਾ ਬਜਟ ਰੱਖਿਆ ਗਿਆ, ਉਹਦੇ ਉੱਤੇ ਵੀ ਕਾਫੀ ਚਰਚਾ ਹੋਈ। ਹੁਣ ਜਦੋਂ ਚੋਣ ਜਾਬਤਾ ਲੱਗਿਆ ਉਦੋਂ ਵੀ ਇਸ ਤਰ੍ਹਾਂ ਦੀਆਂ ਜੇ ਗਤੀਵਿਧੀਆਂ ਨੇ, ਤਾਂ ਫਿਰ ਇੱਥੇ ਤਾਂ ਹੁਣ ਪੰਜਾਬ ਸਰਕਾਰ ਦਾ ਜਾਂ ਤੁਹਾਨੂੰ ਲੱਗਦਾ ਕਿ ਕਿਵੇਂ ਕਿੱਥੇ ਫਿਰ ਜਵਾਬ ਤਲਬੀ ਕਿਵੇਂ ਹੋਣੀ ਹੈ, ਵੀ ਉਦੋਂ ਵੀ ਇਹੀ ਕੁਝ ਚੱਲਦਾ, ਹੁਣ ਵੀ ਇਹੀ ਕੁਝ ਚੱਲਦਾ, ਫਿਰ ਫਰਕ ਕੀ ਹੈ?
ਦੇਖੋ, ਇਹ ਸਰਕਾਰ ਜਿਹੜੀ ਇਸ਼ਤਿਹਾਰਬਾਜ਼ੀ ਤੋਂ ਬਿਨਾਂ ਰਹਿ ਨਹੀਂ ਸਕਦੀ। ਇਹਨਾਂ ਨੂੰ ਹੁੰਦਾ ਕਿ ਜਿਹੜੇ ਲੋਕਾਂ ਦੇ ਪੈਸੇ ਨੇ, ਜਿਹੜੇ ਟੈਕਸ ਦੇ ਪੈਸੇ ਨੇ, ਉਹ ਚੋਣ ਜਾਬਤੇ ਦੇ ਦੌਰਾਨ ਵੀ ਕਿਸ ਤਰੀਕੇ ਦੇ ਨਾਲ ਅਸੀਂ ਜਿਹੜੇ ਇਸ਼ਤਿਹਾਰਬਾਜ਼ੀ ਤੇ ਵਰਤ ਸਕਦੇ ਹਾਂ ਤਾਂ ਕਿ ਜਿਹੜਾ ਲੋਕਾਂ ਦੇ ਪੈਸੇ ਦੇ ਨਾਲ ਸਾਡਾ ਵੱਧ ਤੋਂ ਵੱਧ ਪ੍ਰਚਾਰ ਹੋਵੇ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਪੋਲੀਟੀਕਲ ਰੈਲੀਆਂ ਕੀਤੀਆਂ ਗਈਆਂ ਤੇ ਉਹਨਾਂ ਰੈਲੀਆਂ ਨੂੰ ਰਾਜ ਸਮਾਗਮ ਦਾ ਨਾਂ ਦੇ ਕੇ ਇੱਕ ਇੱਕ ਦਿਨ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਕਰੋੜ ਰੁਪਇਆ ਲੋਕਾਂ ਦਾ ਬਰਬਾਦ ਕਰ ਦਿੱਤਾ ਗਿਆ।
ਹੂੰ ਹੂੰ
ਜਹਾਜ਼ ਬੁਲਾਏ ਗਏ ਕੇਜਰੀਵਾਲ ਜੀ ਨੂੰ ਉੱਥੇ, ਤੇ ਉੱਥੇ ਵੱਡੇ ਮਹਿੰਗੇ ਕਰੋੜਾਂ ਦੇ ਟੈਂਟ ਲਗਾਏ ਗਏ, ਉੱਥੇ ਖਾਣੇ ਪੀਣੇ ਦਾ ਪ੍ਰਬੰਧ ਕੀਤਾ ਗਿਆ, ਉਹਦੇ ਵਲੰਟੀਅਰਾਂ ਲਈ ਸਰਕਾਰੀ ਬੱਸਾਂ ਵਰਤੀਆਂ ਗਈਆਂ।
ਹੂੰ ਹੂੰ
ਉਹ ਵੀ ਤੇ ਇੱਕ ਪਾਰਟੀ ਦਾ ਖਰਚਾ ਹੋਣਾ ਸੀ ਨਾ ਸੰਦੀਪ ਜੀ।
ਜੀ।
ਇਸੇ ਤਰੀਕੇ ਉਹਨੂੰ ਇੱਕ ਰਾਜ ਸਮਾਗਮ ਦਾ ਨਾਂ ਦੇ ਕੇ ਚਲਾਕੀ ਵਰਤ ਕੇ ਉਹਨੂੰ ਲੋਕਾਂ ਦੇ ਜਿਹੜਾ ਹੈਗਾ ਖਜ਼ਾਨੇ ਚੋਂ ਵਰਤਿਆ ਗਿਆ। ਇਸੇ ਤਰੀਕੇ ਹੁਣ ਕੀਤਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਸਰਕਾਰੀ ਐਡਸ ਜਿਹੜੀਆਂ ਹੁਣ ਚੱਲਦੀਆਂ ਪਈਆਂ ਨੇ, ਜਿਨ੍ਹਾਂ ਦਾ ਖਰਚਾ ਕਰੋੜਾਂ ਰੁਪਏ ਆ, ਉਹ ਪੰਜਾਬ ਦੇ ਖਜ਼ਾਨੇ ਚੋਂ ਵਰਤਿਆ ਜਾ ਰਿਹਾ।
ਹੂੰ
ਤੇ ਮੈਂ ਸਮਝਦਾ ਵੀ ਇਹ ਤੇ ਹੁਣ ਐਕਸ਼ਨ ਲੈਣਾ ਬਣਦਾ ਹੈ। ਜੇ ਹੁਣ ਵੀ ਨਹੀਂ ਲੈਣਗੇ ਤੇ ਫਿਰ ਜਿਹੜੇ ਜਿਹੜੇ ਉਂਗਲਾਂ ਚੋਣ ਕਮਿਸ਼ਨ ਤੇ ਉੱਠਦੀਆਂ ਨੇ ਉਹ ਉਹ ਦੁਬਾਰਾ ਫਿਰ ਉੱਠਣਗੀਆਂ।
ਹੂੰ ਮਾਨਿਕ ਜੀ, ਇੱਕ ਤਾਂ ਇਹ ਗੰਭੀਰ ਮੁੱਦਾ ਸੀ ਜਿਹਦੇ ਉੱਤੇ ਅਸੀਂ ਗੱਲ ਕਰਨੀ ਚਾਹੀ ਤੁਹਾਡੇ ਨਾਲ। ਇੱਕ ਆਖਰੀ ਸਵਾਲ ਇਹ ਹੈ, ਉਹ ਇਸ ਤੋਂ ਹਟ ਕੇ ਹੈ ਮੁੱਦੇ ਤੋਂ, ਉਹ ਹੈ ਡਾਕਟਰ ਗਾਂਧੀ ਦਾ। ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ, ਇੱਕ ਤਸਵੀਰ ਵਿੱਚ ਅਸੀਂ ਤੁਹਾਨੂੰ ਤੁਹਾਨੂੰ ਵੀ ਉਹਨਾਂ ਦੇ ਨਾਲ ਦੇਖਿਆ। ਉਹ ਤਸਵੀਰ ਤਾਜ਼ੀ ਹੈ ਜਾਂ ਪੁਰਾਣੀ ਹੈ? ਜੇ ਤਾਜ਼ੀ ਹੈ ਤਾਂ ਕੀ ਤੁਸੀਂ ਵੀ ਕਾਂਗਰਸ ਪਾਰਟੀ ਦਾ ਰੁਖ ਕਰਨਾ ਹੈ, ਜਾਂ ਫਿਰ ਤੁਸੀਂ ਤੁਹਾਨੂੰ ਲੱਗਿਆ ਕਿ ਨਹੀਂ ਤੁਹਾਡਾ ਇੱਕ ਆਪਣਾ ਰਿਸ਼ਤਾ ਹੈ ਨਿੱਜੀ ਤੌਰ ਦੇ ਉੱਤੇ, ਇਸ ਕਰਕੇ ਤੁਸੀਂ ਉਹਨਾਂ ਦੇ ਨਾਲ ਖੜੇ ਦਿਖਾਈ ਦੇ?
ਉਹ ਜਿਹੜੀ ਪਾਰਟੀ, ਉਹ ਜਿਹੜੀ ਇੱਕ ਇਫਤਾਰ ਪਾਰਟੀ ਸੀ ਹੋਈ ਸੀ ਜੀ ਪਟਿਆਲੇ ਦੇ ਵਿੱਚ, ਮੇਰੇ ਦੋਸਤ ਅਦਨਾਨ ਅਲੀ ਖਾਨ ਦੇ ਘਰ, ਉਹਨਾਂ ਦੀ ਉਹਨਾਂ ਦੇ ਘਰ ਦੀ ਤਸਵੀਰ ਹੈ, ਉਹ ਪਾਰਟੀ ਦੀ ਤਸਵੀਰ ਹੈ ਜਿਹਦੇ ਵਿੱਚ ਸਾਨੂੰ ਉੱਥੇ ਖਹਿਰਾ ਸਾਹਿਬ ਵੀ ਮਿਲੇ, ਡਾਕਟਰ ਗਾਂਧੀ ਵੀ ਮਿਲੇ ਤੇ ਹੋਰ ਵੀ ਕਈ ਪੋਲੀਟੀਕਲ ਪਾਰਟੀਆਂ ਦੇ।
ਜੀ ਜੀ
ਉਹ ਕੋਈ ਰਾਜਨੀਤਿਕ ਤਸਵੀਰ ਨਹੀਂ, ਉਹ ਇੱਕ ਫੰਕਸ਼ਨ ਦੀ ਤਸਵੀਰ ਹੈ ਜਿਹਦੇ ਵਿੱਚ ਇੱਕ ਇਫਤਾਰ ਪਾਰਟੀ ਰੱਖੀ ਗਈ ਸੀ, ਉਹਨੂੰ ਪਤਾ ਰਮਜ਼ਾਨ ਦਾ ਮਹੀਨਾ ਚੱਲਦਾ ਪਿਆ ਤੇ ਉਦੋਂ ਦੀ ਤਸਵੀਰ ਹੈ।
ਜੀ ਜੀ
ਮੈਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਮੇਰਾ ਇਸ
ਜੀ। ਤੁਸੀਂ ਸਾਡੇ ਨਾਲ ਜੁੜ ਕੇ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you ਜੀ, thank you.
ਤਾਂ ਸਾਡੇ ਨਾਲ R T I activist Manik Goyal ਨੇ ਗੱਲਬਾਤ ਕੀਤੀ ਹੈ, ਕਿਉਂਕਿ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਚੋਣ ਜਾਬਤੇ ਦੇ ਦੌਰਾਨ ਚੁੱਕਿਆ ਕਿ ਚੋਣ ਜਾਬਤੇ ਦੀ ਉਲੰਘਣਾ ਕਰ ਰਹੀ ਹੈ। ਉਹ ਕੌਣ ਕਰ ਰਿਹਾ? Aam Aadmi party. Aam Aadmi party ਕਿੱਥੇ ਹੈ? ਸੱਤਾ ਦੇ ਵਿੱਚ ਹੈ ਪੰਜਾਬ ਦੇ ਅੰਦਰ। ਜਦੋਂ ਚੋਣ ਜਾਬਤਾ ਲੱਗਿਆ ਹੋਵੇ ਤੇ ਉਦੋਂ ਕੋਈ ਵੀ ਪਾਰਟੀ ਦੀ ਮਸ਼ਹੂਰੀ ਸਰਕਾਰੀ ਖਰਚੇ ਦੇ ਉੱਤੇ ਨਹੀਂ ਕੀਤੀ ਜਾ ਸਕਦੀ। ਤਾਂ ਇਹ ਮੁੱਦਾ ਸੀ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਤੁਹਾਡੇ ਕੀ ਵਿਚਾਰ ਨੇ? ਤਾਂ ਫਿਰ ਚੋਣ ਕਮਿਸ਼ਨ ਜਾਂ ਚੋਣ ਅਧਿਕਾਰੀ ਵੀ ਨਿਰਪੱਖਤਾ ਦੇ ਨਾਲ ਆਪਣਾ ਕੰਮ ਕਿਵੇਂ ਕਰਨ, ਤਾਂ ਇਸ ਦੇ ਬਾਰੇ ਤੁਹਾਡਾ ਆਪਣਾ ਕੋਈ ਸੁਝਾਅ ਹੈ ਤਾਂ ਉਹ ਵੀ ਤੁਸੀਂ ਸਾਂਝਾ ਕਰ ਸਕਦੇ ਹੋ। ਫਿਲਹਾਲ ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Kasauli.